ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਖਾਲਸਾ ਸਾਧ ਸੰਗਤ ਜੀ, ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਤਿੰਨਾਂ ਦੇ 350 ਸਾਲਾਂ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਦੇ ਨਾਲ ਦੂਰੋਂ ਨੇੜੋਂ ਪਿੰਡਾਂ ਦੇ ਵਿੱਚ ਲਾਗੇ ਬੰਨਿਓ ਦੇਸ਼ ਵਿਦੇਸ਼ ਦੀ ਸੰਗਤ, NRI, ਫੌਜੀ ਵੀਰ, ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਹੀ ਸਮੂਹ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਧੰਨ ਧੰਨ ਬਾਬਾ ਲੂਣਾ ਸਾਹਿਬ ਜੀ, ਸੱਚਖੰਡ ਵਾਸੀ ਸਤ ਬਾਬਾ ਵਰਿਆਮ ਸਿੰਘ ਸਾਹਿਬ ਜੀ, ਬਾਬਾ ਦੇਵਾ ਸਿੰਘ ਸਾਹਿਬ ਜੀ, ਮਹਾਂਪੁਰਖਾਂ ਦੇ ਸਥਾਨ ਤੇ ਇਹ ਗੁਰਮਤਿ ਸਮਾਗਮ ਕਰੀਦੇ ਹੈ। ਸੋ ਸੰਗਤਾਂ ਵੱਲੋਂ ਬਹੁਤ ਹੀ ਸਾਥ ਸਹਿਯੋਗ ਮਿਲਦਾ ਹੈ, ਬਹੁਤ ਹੀ ਸੰਗਤ ਤਨ ਮਨ ਧਨ ਦੇ ਨਾਲ ਸੇਵਾ ਕਰਦੀ ਹੈ। ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ, ਸਭ ਨੂੰ ਨਾਮਦਾਨ ਬਖਸ਼ਣ। ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਆਗੈ ਕੀਜੈ ਅਰਦਾਸ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਅਕਾਲ ਪੁਰਖ ਵਾਹਿਗੁਰੂ ਜਾਣੀ ਜਾਣ ਹੈ। ਜਿਨ੍ਹਾਂ ਵੀ ਸੰਗਤਾਂ ਨੇ ਸਹਿਯੋਗ ਸਾਥ ਸੇਵਾ ਵਿੱਚ ਹਿੱਸੇ ਪਾਏ, ਵਾਹਿਗੁਰੂ ਚੜ੍ਹਦੀ ਕਲਾ ਕਰੇ। ਸੋ ਗੁਰੂ ਕੇ ਗ੍ਰੰਥੀ ਸਿੰਘਾਂ ਦਾ ਧੰਨਵਾਦ ਹੈ, ਜਾਪੀਏ ਸਿੰਘਾਂ ਦਾ ਧੰਨਵਾਦ ਹੈ। ਸੋ ਲੈਬ ਵਾਲੇ ਸਾਡੇ ਵੀਰ ਸੁਖਬੀਰ ਸਿੰਘ ਰਾਣੀ ਵਾਲਾ ਤੋਂ, ਸੋ ਬਹੁਤ ਵਧੀਆ ਲੈਬ ਕੀਤਾ ਨਾ ਸਵੇਰ ਦਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੋ ਸਾਡੇ ਕੋਲ ਪਹੁੰਚੇ ਨੇ ਇਸ ਟਾਈਮ ਬਾਬਾ ਗੁਰਨਾਮ ਸਿੰਘ ਜੀ, ਬਾਬੇ ਭਾਈ ਅਦਲੀ ਵਾਲੇ, ਉਹ ਵੀ ਹਾਜ਼ਰੀ ਲਵਾ ਕੇ ਗਏ ਨੇ ਗੁਰੂ ਦਰਬਾਰ ਵਿੱਚ। ਸੋ ਸਰਦਾਰ ਰਣਜੀਤ ਸਿੰਘ ਜੀ ਮੈਨੇਜਰ ਗੁਰਦੁਆਰਾ ਪਾਤਸ਼ਾਹੀ chohla sahib, ਪਹਿਲਾਂ ਲੰਮਾ ਸਮਾਂ ਹਾਜ਼ਰੀ ਭਰੀ ਹੈ, ਹੁਣ ਅੰਮ੍ਰਿਤਸਰ ਹਾਜ਼ਰੀ ਭਰਦੇ ਹੈ। ਸੱਚਖੰਡ ਵਾਸੀ ਮਹਾਂਪੁਰਖ ਬਾਬਾ ਵਰਿਆਮ ਸਿੰਘ ਜੀ ਦੇ ਬਹੁਤ ਹੀ ਨੇੜਤਾ ਪਿਆਰ ਵਾਲੇ ਹੈ, ਇਹਨਾਂ ਦਾ ਧੰਨਵਾਦ ਹੈ। ਗੁਰੂ ਕੇ ਗ੍ਰੰਥੀ ਸਿੰਘਾਂ ਦਾ ਧੰਨਵਾਦ ਹੈ। ਭਾਈ ਗੁਰਪਾਲ ਸਿੰਘ ਜੀ, ਜਿਨ੍ਹਾਂ ਨੇ ਬਚਨ ਮੰਨ ਕੇ ਸਵੇਰ ਦੀ ਸਟੇਜ ਸਕੱਤਰ ਦੀ ਸੇਵਾ ਕੀਤੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਇਸੇ ਤਰ੍ਹਾਂ ਹੀ ਸਰਦਾਰ ਜਰਨੈਲ ਸਿੰਘ ਜੀ ਬੰਬੇ ਵਾਲੇ, ਜਿਨ੍ਹਾਂ ਨੇ ਆ ਡਰਿਲ ਦੀ ਸੇਵਾ ਕੀਤੀ ਹੈ, ਪੌੜੀਆਂ ਲੱਗੀਆਂ ਸਟੀਲ ਦੀਆਂ ਬਣਾਈਆਂ, ਇਹਨਾਂ ਨੇ ਸੇਵਾ ਕੀਤੀ ਹੈ। ਵਾਹਿਗੁਰੂ ਚੜ੍ਹਦੀ ਕਲਾ ਕਰੇ, ਮਿਹਰਾਂ ਕਰਨ। ਗਿਆਨੀ ਬਖਸ਼ੀਸ਼ ਸਿੰਘ ਜੀ ਰਾਣੀ ਵਾਲਾ ਵਾਲੇ, ਪਹਿਲਾਂ ਵੀ ਦਰਸ਼ਨ ਦਿੱਤੇ ਹੈ।
ਬਾਬਾ ਜੀਵਨ ਸਿੰਘ ਜੀ ਧੰਨਾ ਵਾਲੇ ਹਾਜ਼ਰੀ ਭਰਦੇ ਨੇ, ਜੋ ਹਰ ਸੰਗਰਾਂਦ ਤੇ ਵੀ ਨਾਲ ਸ੍ਰੀ ਅਖੰਡ ਪਾਠ ਸਾਹਿਬ ਦੇ ਵਿੱਚ ਹਾਜ਼ਰੀ ਭਰਦੇ ਆ। ਗਿਆਨੀ ਬਾਬਾ ਬਲਵੀਰ ਸਿੰਘ ਜੀ, ਜਿਨ੍ਹਾਂ ਨੇ 3 ਦਿਨ ਕੀਰਤਨ ਕੀਤਾ ਨਾਲ ਭਾਈ ਬਲਵੀਰ ਸਿੰਘ ਜੀ ਹੋਣੇ, ਭਾਈ ਕੁਲਦੀਪ ਸਿੰਘ, ਭਾਈ ਬਲਰਾਜ ਸਿੰਘ, ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਜਥੇਦਾਰ ਲਖਵਿੰਦਰ ਸਿੰਘ ਜੀ ਬੈਠੇ ਨੇ, ਭਾਈ ਸੁਖਦੇਵ ਸਿੰਘ ਜੀ, ਵਾਹਿਗੁਰੂ ਕਿਰਪਾ ਕਰਨ। ਗ੍ਰੰਥੀ ਸੁਖਬੀਰ ਸਿੰਘ ਜੀ ਦਾ ਧੰਨਵਾਦ ਹੈ, ਜਿਹਨੇ ਤਿੰਨੇ ਦਿਨ ਗੁਰੂ ਮਹਾਰਾਜ ਦੇ ਪ੍ਰਸ਼ਾਦ ਦੀ ਅਰਦਾਸ ਬੇਨਤੀ ਦੀ ਡਿਊਟੀ ਸਾਂਭੀ ਹੈ। ਜਿਨ੍ਹਾਂ ਜਿਨ੍ਹਾਂ ਵੀ ਸੇਵਾ ਕੀਤੀ ਹੈ, ਸਾਰੀਆਂ ਸੰਗਤਾਂ ਨੇ ਸੱਚੇ ਪਾਤਸ਼ਾਹ ਜੀ ਮਿਹਰਾਂ ਕਰਨ। ਗੁਰੂ ਕੇ ਲੰਗਰਾਂ ਦੇ ਵਿੱਚ ਵੀ ਸੰਗਤਾਂ ਨੇ ਬਹੁਤ ਹਿੱਸੇ ਪਾਏ ਹੈ। ਸੱਚੇ ਪਾਤਸ਼ਾਹ ਜੀ ਮਿਹਰਾਂ ਕਰਨ। ਜਿੰਨਾ ਸੰਗਤ ਨੇ ਸਾਥ ਦਿੱਤਾ ਹੈ, ਵਾਹਿਗੁਰੂ ਮਿਹਰਾਂ ਕਰਨ, ਚੜ੍ਹਦੀ ਕਲਾ ਕਰਨ। ਸੋ ਇੱਥੇ ਹੀ ਦੀਵਾਨਾਂ ਦੀ ਸਮਾਪਤੀ ਹੈ। ਗੁਰੂ ਮਹਾਰਾਜ ਜੀ ਦੇ ਸੁਖਾਸਨ ਦੀ ਸੇਵਾ ਹੋ ਰਹੀ ਹੈ। ਸੰਤਾਂ ਮਹਾਂਪੁਰਖਾਂ ਨੇ ਹਾਜ਼ਰੀ ਭਰੀ ਹੈ, ਉਹਨਾਂ ਦਾ ਧੰਨਵਾਦ ਹੈ। ਜਿੰਨੇ ਵੀ ਸਵੇਰ ਦੇ ਗੁਰੂ ਕੀ ਕਥਾ ਵਾਚਕ, ਕੀਰਤਨੀਏ ਸਿੰਘ, ਰਾਜਨੀਤਿਕ ਪਹੁੰਚੇ ਨੇ, ਪਿੰਡਾਂ ਦੇ ਪੰਚ ਸਰਪੰਚ ਆਏ ਨੇ, ਮੈਂਬਰ ਆਏ ਨੇ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸੱਚੇ ਪਾਤਸ਼ਾਹ ਜੀ ਮਿਹਰਾਂ ਕਰਨ। ਸੱਚਖੰਡ ਵਾਸੀ ਮਹਾਂਪੁਰਖ ਬਾਬਾ ਵਰਿਆਮ ਸਿੰਘ ਜੀ, ਜਿਨ੍ਹਾਂ ਨੇ ਜੰਗਲਾਂ ਦੇ ਵਿੱਚ ਮੰਗਲ ਲਾਏ ਆ, ਇਹ ਉਹਨਾਂ ਦੀ ਕਮਾਈ ਹੈ, ਇਹ ਸਾਧੂ ਦੀ ਕਮਾਈ ਬੋਲਦੀ ਹੈ। ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹੰਦਾ, ਉਹ ਧਰਤੀ ਕਰਮਾਂ ਵਾਲੀ, ਭਾਗਾਂ ਵਾਲੀ ਹੋ ਜਾਂਦੀ ਹੈ। ਜੇ ਜਗ੍ਹਾ ਦੇ ਉੱਤੇ ਰੱਬ ਦੇ ਪਿਆਰਿਆਂ ਦਾ ਵਾਸਾ ਹੋ ਜਾਂਦਾ ਹੈ, ਚਰਨ ਪੈ ਜਾਂਦੇ ਹੈ। ਤੇ ਮਹਾਂਪੁਰਖਾਂ ਨੇ ਇਸ ਜਗ੍ਹਾ ਨੂੰ ਆਬਾਦ ਕਰਨਾ ਕੀਤਾ। ਵਾਹਿਗੁਰੂ ਭਲਾ ਕਰੇ। ਬਾਬਾ ਲੂਣਾ ਸਾਹਿਬ ਜੀ ਮਿਹਰਾਂ ਕਰਨ। ਇਸੇ ਤਰ੍ਹਾਂ ਹੀ ਸਾਰੀਆਂ ਸੰਗਤਾਂ ਦੇ ਦਾਸਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਸਿਮਰਨ ਕਰਦੇ ਵਾਹਿਗੁਰੂ ਬਲ ਬਖਸ਼ੇ। ਸੋ ਸੇਵਾ ਕਰਦਿਆਂ, ਹਾਜ਼ਰੀ ਭਰਦਿਆਂ ਹੋਈਆਂ ਗਲਤੀਆਂ ਭੁੱਲਾਂ ਦੀ ਸੱਚੇ ਪਾਤਸ਼ਾਹ ਜੀ ਮਾਫੀ ਬਖਸ਼ਿਸ਼ ਕਰਨ। ਗ੍ਰੰਥੀ ਗੁਰਸਾਹਿਬ ਸਿੰਘ ਜੀ ਖਾਰੇ ਵਾਲੇ, ਇਹਨਾਂ ਨੇ ਬਹੁਤ ਸਾਥ ਦਿੱਤਾ। ਸੋ ਕਮਿਸ਼ਨਰ ਪੱਖੋਪੁਰ ਤੋਂ ਪਹੁੰਚੇ, ਇਹਨਾਂ ਦਾ ਵੀ ਧੰਨਵਾਦ। ਫੇਰ ਤੋਂ ਅਸੀਂ ਲਹਿ ਵਾਲਿਆਂ ਦਾ ਧੰਨਵਾਦ ਕਰਦੇ ਹਾਂ, ਬਹੁਤ ਵਧੀਆ। ਸੋ ਵੱਧ ਤੋਂ ਵੱਧ ਆਪਾਂ ਇਹਨਾਂ ਨੂੰ ਸੇਵਾ ਦਾ ਮੌਕਾ ਦਿਆ ਕਰੀਏ। ਆਪਣੇ ਗੁਆਂਢੀ ਹੈ, ਦਾਸ ਨੇ ਸੁਣਿਆ ਨਾਲ, ਬਹੁਤ ਵਧੀਆ ਆਵਾਜ਼ ਆਉਂਦੀ, ਬਹੁਤ ਸੋਹਣਾ ਵਾ। ਆਪਾਂ ਵੱਧ ਤੋਂ ਵੱਧ ਇਹਦੇ ਚੰਗੇ ਚੈਨਲਾਂ ਵਾਲਿਆਂ ਨੂੰ ਜਿਹੜਾ ਸਾਥ ਦਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।